ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਚਿੱਤ ਨੂੰ ਥਿਰ ਕਰ ਵਿੱਚ ਰੱਖੀਏ, ਫਿਰ ਮੁਕਤੀ ਹੋ ਸਕਦੀ ਆ। ਜਿੱਥੇ ਕਹਿੰਦਾ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੁਣ ਜੋ ਵਿਸ਼ਾ ਅੱਜ ਦਾ ਆਪਣਾ, ਚਿੱਤ ਥਿਰ ਰਾਖੇ ਸੋ ਮੁਕਤ ਹੋਵੇ, ਸੋ ਇੱਛੀ ਸੋਈ ਫਲ ਪਾਈ। ਜੋ ਇੱਛਾ ਲੈ, ਇਨਕਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਾਸੈ ਕਾਮ ਦੇਣਾ। ਮਾਲਕ ਦੱਸ ਰਹੇ ਆ, ਨਿਰਤ ਕਰੀ ਇਹ ਮਨ ਚਾਈ। ਵੀ ਜਦ ਮਨ ਘੁੰਗਰੂ ਪਾ ਕੇ ਨੱਚਦਾ, ਤ੍ਰਿਗੁਣ ਤੋਂ ਉੱਪਰ ਉੱਠ ਖੜਦਾ। ਨੱਚਦਾ ਕਾਹਦਾ? ਜਾਂ ਥਿਰ ਕਰ ਵਿਆਹ ਕੇ ਮਾਲਕ ਦਰ 'ਤੇ ਬਹਿ ਜਾਂਦਾ। ਮਾਲਕ ਦੇ ਦਰ 'ਤੇ ਕਦ ਬਹਿੰਦਾ ਹੈ? ਜਦ ਇਹਨੂੰ ਮੁਕਤੀ ਦਾ ਫਲ ਮਿਲ ਜਾਂਦਾ, ਰਸ ਮਿਲਣ ਲੱਗ ਜਾਂਦਾ। ਫਿਰ ਉਹ ਟਾਈਮ 'ਤੇ ਪਾਣੀ ਵਿੱਚ ਆ ਜਾਂਦਾ, ਫਿਰ ਜੰਮ ਭੱਜ ਜਾਂਦੇ ਆ। ਗੁਰ ਕੇ ਭਾਣੇ ਨਾਚੇ ਤਾਂ ਸੁਖ ਪਾਵੇ, ਅੰਤੇ ਜਮ ਪਉ ਭਾਗੇ, ਜਮ ਭੱਜ ਜਾਂਦੇ ਆ। ਫਿਰ ਉਹ ਜਗ੍ਹਾ 'ਤੇ ਜਾ ਕੇ ਮਾਲਕ ਦੇ ਦਰ 'ਤੇ ਮਨ ਬੈਠ ਕੇ ਫਿਰ ਉਹਦੀ ਆਵਾਜ਼ ਨੂੰ ਸੁਣਦਾ। ਕਹਿੰਦੇ ਆਪੇ ਗਾਵੇ ਆਪ ਸੁਣਾਵੇ, ਇਹ ਮਨ ਅੰਧੇ ਕੋ ਮਾਰਗ ਪਾਵੇ। ਜਦ ਅਸੀਂ ਵਿਚਾਰ ਨੂੰ ਮਾਰ ਕੇ ਅਸੀਂ ਮਾਲਕ ਦੇ ਦਰ 'ਤੇ ਬੈਠੇ, ਫਿਰ ਗਾਉਂਦਾ ਵੀ ਮਾਲਕ ਆਪ ਆ, ਅੰਧੇ ਮਨ ਨੂੰ ਵੀ ਆਪ ਸਮਝਾਉਂਦਾ, ਭੇਦ ਵੀ ਮਾਲਕ ਆਪ ਦਿੰਦਾ। ਤਾਂ ਇਹ ਮਾਲਕ ਕਹਿੰਦਾ ਵੀ ਆਪ ਨਚਾਵੇ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਉਹ ਪਿਆਰ ਆਪਣਾ ਆਪ ਲਾਉਂਦਾ, ਵਪਾਰ ਉਹ ਆਪਦਾ ਆਪ ਕਰਾਉਂਦਾ। ਜੋ ਤੁਧ ਭਾਵੇ ਸੇਈ ਨਾਚੇ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਕਹਿੰਦਾ ਜਿਨ੍ਹਾਂ ਨੇ ਸ਼ਬਦ ਦੇ ਨਾਲ ਲਿਵ ਲਾ ਲਈ ਅੰਦਰ ਗੁਰਬਾਣੀ ਮਾਲਕ ਦੇ ਨਾਲ, ਉਹਨੂੰ ਨੱਚਣਾ ਕਿਹਾ, ਸ਼ਬਦ ਲਿਵ ਲਾਵੇ, ਜੋ ਤੁਧ ਭਾਵੇ ਸੇਈ ਨਾਚੇ, ਜਿਨ ਗੁਰਮੁਖ ਸ਼ਬਦ ਲਿਵ ਲਾਵੇ। 506 ਅੰਕ ਤੇ ਜਾਂ ਲਿਵ ਲੱਗਣ ਲੱਗ ਗਈ, ਉਹ ਹੁਕਮ ਜਾ ਗਿਆ। ਉਹਦੇ ਭਗਤ ਦੀ ਅਵਸਥਾ ਵਾਂਗੇ, ਸੇ ਭਗਤ ਸੇ ਤਤ ਗਿਆਨੀ, ਉਹਨੇ ਤੱਤਾਂ ਭੇਦ ਲੈ ਲਿਆ। ਜਿਨ ਕੋ ਹੁਕਮ ਮਨਾਵੇ, ਜਾਂ ਹੁਕਮ ਦਾ ਜਾ ਕਹਿੰਦਾ ਹੁਕਮ ਹੀ ਹੋਵੇ, ਆਕਾਰ ਹੁਕਮ ਦਾ ਆਕਾਰ ਦਾ ਭੇਦ ਆ ਗਿਆ। ਫਿਰ ਤੇ ਆਪਾਂ ਨੂੰ ਦੱਸਦੇ ਆ ਮਾਲਕ ਇਹ ਭਗਤ ਸੱਚੇ ਸਿਉ ਲਿਵ ਲੱਗੇ, ਉਹ ਸੱਚੇ ਨਾਲ ਮਾਲਕ ਨਾਲ ਬਿਨ ਸੇਵਾ ਭਗਤ ਨੇ। ਹੁਣ ਭਗਤ ਨਾ ਹੋਈ, ਹੁਣ ਸੇਵਾ ਕਿਹੜੀ ਆ? ਉਹ ਦਰ 'ਤੇ ਬਹਿਣਾ। ਸਤਿਗੁਰ ਆਪਣਾ ਸੇਵੀਏ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਤੇ ਕਾਰਜ ਵਿਰਾਸ। ਉਸ ਫਿਰ ਸਤਿਗੁਰ ਦੀ ਸੇਵਾ ਕਰਨ ਦੇ ਵਾਸਤੇ ਦਿਨ ਦੇ ਵਿੱਚ ਹਰ ਵਕਤ ਯਾਦ ਰੱਖਣਾ, ਨਹੀਂ ਤਾਂ ਲੋਕੀ ਸਾਰੇ ਤ੍ਰੈ ਗੁਣ ਦੇ ਮਾਇਆ ਕੇ ਅਰਥ ਬੋਲ ਲੋਕ ਨਾਚੇ ਕੋ ਬਿਰਲਾ ਤੱਤ ਵਿਚਾਰੀਐ। ਅਸੀਂ ਫਿਰ ਉਹ ਤੱਤ ਨੂੰ ਵਿਚਾਰਨਾ ਜਿਹੜਾ ਆਪਣੇ ਅੰਦਰ ਆ, ਮਾਲਕ ਦੀ ਆਵਾਜ਼ ਪ੍ਰਕਾਸ਼ ਰੂਪ ਆ, ਉਹਦੇ ਨਾਲ ਹਰ ਵਕਤ ਲੱਗੇ ਰਹਿਣਾ, ਕਰਮ ਦੇ ਨਾਲ ਵੀ। ਕਿਉਂ ਇਹ ਖੇਲ ਮਾਲਕ ਦਾ ਕੀਤਾ ਹੈ। ਇਹੋ ਪਰਪੰਚ ਖੇਲ ਕੀਆ ਸਭ ਕਰਤੇ, ਹਰ ਕਰਤੇ ਸਭ ਕਲ ਧਾਰੀ, ਹਰ ਏਕੋ ਸੂਤ ਵਰਤੇ ਜੁਗ ਅੰਤਰ, ਸੁਧ ਖਿੱਚੇ ਅਹੰਕਾਰੀ। ਮਾਲਕ ਨੇ ਸੂਤ ਵਿੱਚ ਪਰੋਇਆ, ਜਿਹੜੀ ਉਹਨਾਂ ਦੇ ਮੁੱਖ ਦੀ ਆਵਾਜ਼ ਆ ਸੰਤਾਂ ਦੀ, ਉਹ ਬਾਣੀ ਬਣ ਜਾਂਦੀ ਆ। ਉੱਤਮ ਭਗਤ ਜਿਨ੍ਹਾਂ ਕਹਿੰਦੇ, ਭਗਤ ਜਿਨ੍ਹਾਂ ਕੀ ਉੱਤਮ ਬਾਣੀ ਗਾਵੇ ਅਕਥ ਕਥਾ ਨਿਤ ਨਿਰਾਰੀ। ਹਰ ਰੋਜ਼ ਉਹ ਬਾਣੀ ਗਾਉਂਦੇ ਆ, ਪਿਆਰ ਕਰਦੇ ਆ, ਭਾਵਨਾ ਕਰਦੇ ਆ। ਜਿਨ੍ਹਾਂ ਨੂੰ ਉਹ ਚੰਗੀ ਨਹੀਂ ਲੱਗਦੀ, ਮਾਲਕ ਕਹਿੰਦੇ ਡੁੱਬਦੇ ਆ। ਜਿਨ੍ਹਾਂ ਅੰਦਰ ਮੋਹ ਹੰਕਾਰ, ਉਹਨਾਂ ਕਹਿੰਦੇ ਡੁੱਬ ਗਏ। ਮਨਮੁਖ ਦੁਬਿਧਾ ਦੁਰਮਤ ਵਿਆਪੇ, ਜਿਨ੍ਹਾਂ ਅੰਤਰ ਲੋਅ ਗਵਾਰੀ, ਸੰਤ ਜਨਾਂ ਕੀ ਕਥਨਾ ਭਾਵੇ, ਉਹ ਡੁੱਬੇ ਸਣ ਪਰਵਾਰੀ। ਕਿਉਂ ਹਰ ਵਕਤ ਮੈਲ ਨਿੰਦਿਆ ਚੁਗਲੀ ਕਰਦੇ ਆ, ਉਹ ਮਾਇਆਧਾਰੀ ਬਣ ਜਾਂਦੇ ਆ। ਨਿੰਦਕ ਨਿੰਦਾ ਕਰ ਮਲ ਧੋਵੇ, ਉਹ ਮਲ ਭਖ ਮਾਇਆ ਧਾਰੀ, ਸੰਤ ਜਨਾਂ ਕੀ ਨਿੰਦਾ ਵਿਆਪੇ, ਨਾ ਔਰ ਵਰ ਨਾ ਪਾਰੀ। ਨਾ ਉਹ ਧਰਤੀ ਦੇ ਨਾ ਅਸਮਾਨ 'ਚ, ਉਹ ਮਾਤਾ ਦੇ ਗਰਭ ਵਿੱਚ ਗਾਲੇ ਜਾਂਦੇ ਆ।
ਜਿਹੜਾ ਮਾਲਕ ਦੀ ਕੀਰਤ ਕਰਦਾ ਮਨ, ਮਨ ਰੇ ਹਰ ਕੀਰਤ ਤਰ ਤਾਰੀ। ਕਿਤੇ ਕਿਹੜਾ ਕੀਰਤ ਪ੍ਰਭ ਕੀ ਗਾਉ ਮੇਰੇ ਸੋ, ਤੁਰਦਾ ਫਿਰਦਾ ਬਹਿੰਦਾ ਉੱਠਦਾ ਸਿਮਰਨ ਯਾਦ ਰੱਖਣਾ ਮਾਲਕ ਨੂੰ। ਗੁਰ ਕਿਰਪਾ ਨਾਮ ਅੰਮ੍ਰਿਤ ਜਲ ਪਾਈਏ, ਜਿਨ ਕੋ ਕਿਰਪਾ ਤੁਮਾਰੀ। ਉਹ ਹਰ ਵਕਤ ਰਸਨਾ ਦੇ ਨਾਲ ਮਾਲਕ ਦੇ ਗੁਣ, ਮਾਲਕ ਰਸ ਦਿੰਦਾ। ਜਿਹਨ ਕਹਿੰਦਾ ਜਿਨ ਹਰ ਹਰ ਰਸਨਾ ਨਾ ਪਾਇਆ ਤੇ ਭਾਗਣੀ ਜਾਂ ਪਾਸ। ਰਸਨ ਰਸਨ ਰਸ ਗਾਵੇ ਹਰ ਗੁਣ ਰਸਨਾ ਹਰ ਰਸ ਧਾਰੀ। ਨਾਨਕ ਹਰ ਬਿਨਾ ਅਵਰ ਨਾ ਮੰਗੋ, ਹਰ ਰਸ ਪ੍ਰੀਤ ਪਿਆਰੀ। ਇਸ ਤਰ੍ਹਾਂ ਗੁਰੂ ਪਿਆਰੇ ਆਪਾਂ ਤੁਰਦੇ ਫਿਰਦੇ ਬਹਿੰਦੇ ਉੱਠਦੇ ਮਾਲਕ ਦਾ ਨਾਮ ਗਾਈਏ। ਜਿਹੜਾ ਲਬ ਲੋਭ ਲਹਿਰ ਨਿਵਾਰਨ ਹਰ ਨਾਮ ਰਸ ਮਨ ਗਏ। ਜਿਨ੍ਹਾਂ ਦੇ ਮੁਖ ਤੇ ਨਾਮ ਰਸ ਆਉਣ ਲੱਗ ਗਿਆ, ਉਹ ਮਾਲਕ ਦਰ 'ਤੇ ਚਰਨਾਂ ਜਾ ਕੇ ਉਹਨਾਂ ਨੇ ਆਪਾ ਮਾਰ ਲਿਆ, ਹੰਕਾਰ ਮਾਰ ਲਿਆ। ਮਨ ਮਾਰ ਤੂੰ ਹੀ ਨਿਰੰਜਣਾ, ਕਹੋ ਨਾਨਕਾ ਸ਼ਰਨ। ਉਹ ਮਾਲਕ ਦੇ ਚਰਨਾਂ ਚਲੇ ਗਿਆ। ਫਿਰ ਬਖਸ਼ਦਾ ਕੌਣ? ਆਪੇ ਮਾਲਕ। ਕਹਿੰਦੇ ਦਾਤਿਆ ਸਾਹ ਸਾਹ ਸਦਾ ਸਮਾਲੀਏ, ਆਪੇ ਬਖਸ਼ ਕਰੇ ਸੇਈ ਨਾਚੇ ਜੇ ਤੁਧ ਭਾਵੇ, ਜੇ ਗੁਰਮੁਖ ਸ਼ਬਦ ਵਿਚਾਰੀ। ਕਹਿੰਦਾ ਜਿਹੜਾ ਸ਼ਬਦ ਨੂੰ ਵਿਚਾਰਦਾ ਫਿਰ ਉੱਥੇ ਮਨ ਆਪਣੇ ਆਪ ਨੱਚਦਾ, ਮਾਲਕ ਕੋਈ ਸਹਾਇਤਾ ਕਰਦਾ। ਕਹੋ ਨਾਨਕ ਸੇ ਸਹਿਜ ਸੁਖ ਪਾਵੇ, ਜਿਨ ਕੋ ਨਦਰ ਤੁਮਾਰੀ। ਇਸ ਤਰ੍ਹਾਂ ਅਸੀਂ ਉਹ ਮਾਲਕ ਦੇ ਦਰ 'ਤੇ ਜਾਈਏ, ਮਾਲਕ ਸਾਡੇ ਕਿਰਪਾ ਕਰੇ। ਜੋ ਆਪਣਾ ਵਿਸ਼ਾ ਚਿੱਤ ਥਿਰ ਰਾਖੇ ਸੋ ਮੁਕਤ ਹੋਵੇ, ਜੋ ਇੱਛੇ ਸੋਈ ਫਲ ਪਾਈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।